ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ Sri Amritsar Sahib ਦੇ ਦਰਸ਼ਨ ਦਿਦਾਰੇ ਕੀਤੇ। ਅਸੀਂ ਬਚਪਨ ਤੋਂ ਹੀ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾਂਦੇ ਹਾਂ। ਬਚਪਨ ਵਿੱਚ ਜਦੋਂ ਛੋਟੇ ਹੁੰਦੇ ਸੀ ਤਾਂ ਮਨ ਵਿੱਚ ਇੱਕ ਖਿਆਲ ਆਉਂਦਾ ਸੀ ਕਿ ਕਿਉਂ ਆਉਂਦੇ ਹਾਂ ਇੱਥੇ, ਕੀ ਹੈ ਇੱਥੇ, ਕਿਉਂ ਸਾਡੇ ਮਾਤਾ ਪਿਤਾ ਸਾਨੂੰ ਇੱਥੇ ਲੈ ਕੇ ਆਉਂਦੇ ਹਨ। ਤੇ ਜਦੋਂ ਵੱਡੇ ਹੋਏ ਹਾਂ, ਸੰਸਾਰ ਦੀ ਸਮਝ ਆਈ ਹੈ, ਤਾਂ ਪਤਾ ਲੱਗਾ ਹੈ ਕਿ ਇਸ ਸਥਾਨ ਵਿੱਚ ਕਿੰਨੀ ਤਾਕਤ ਹੈ। ਸੰਗਤ ਜੀ, ਜੇਕਰ ਅਸੀਂ ਇਸ ਸਥਾਨ ਤੇ ਹੱਸਦੇ ਖੇਡਦੇ ਨੱਚਦੇ ਜਾਂਦੇ ਹਾਂ, ਫੋਟੋਆਂ ਖਿਚਾਉਣ ਜਾਂਦੇ ਹਾਂ, ਤਾਂ ਇਹ ਸਥਾਨ ਵਿੱਚ ਸਾਨੂੰ ਕੋਈ ਖਾਸ ਵਿਸ਼ੇਸ਼ਤਾ ਨਜ਼ਰ ਨਹੀਂ ਆਵੇਗੀ। ਅਸੀਂ ਜਾਵਾਂਗੇ, ਮੱਥਾ ਟੇਕਾਂਗੇ, ਵਾਪਸ ਮੁੜ ਆਵਾਂਗੇ। ਪਰ ਜਦੋਂ ਮਨ ਵਿੱਚ ਇੱਕ ਭਾਵਨਾ, ਇੱਕ ਸਤਿਕਾਰ ਲੈ ਕੇ ਇਸ ਸਥਾਨ ਤੇ ਜਾਵਾਂਗੇ ਤਾਂ ਸੰਗਤ ਜੀ ਸਾਨੂੰ ਪਤਾ ਲੱਗੇਗਾ ਕਿ ਇਸ ਸਥਾਨ ਵਿੱਚ ਕਿੱਡੀ ਤਾਕਤ ਹੈ। ਮਨ ਦੀਆਂ ਸਾਰੀਆਂ ਚਿੰਤਾਵਾਂ ਇਸ ਸਥਾਨ ਤੇ ਆ ਕੇ ਦੂਰ ਹੁੰਦੀਆਂ ਹਨ। ਕਦੇ ਜ਼ਿੰਦਗੀ ਵਿੱਚ ਨਿਰਾਸ਼ ਹੋਈਏ, ਕਦੇ ਜ਼ਿੰਦਗੀ ਦੀ ਜੰਗ ਹਾਰ ਜਾਈਏ, ਬਹੁਤ ਡਿੱਗੇ ਡਿੱਗੇ ਹੋਏ ਮਹਿਸੂਸ ਕਰੀਏ, ਇਹ ਸੰਸਾਰ ਸਾਨੂੰ ਨਾਰਾਜ਼ ਕਰ ਦੇਵੇ, ਤਾਂ ਸੰਗਤ ਜੀ ਇੱਕ ਵਾਰ ਜ਼ਰੂਰ ਇਸ ਸਥਾਨ ਤੇ ਜਾ ਕੇ ਨਤਮਸਤਕ ਹੋਈਏ। ਇਸ ਸਥਾਨ ਦੀ ਤਾਕਤ ਕੀ ਹੈ ਸਾਨੂੰ ਉਦੋਂ ਪਤਾ ਲੱਗੇਗਾ। ਜਦੋਂ ਅਸੀਂ ਸੰਸਾਰ ਵਿੱਚ ਖੁਸ਼ ਹੋ ਕੇ ਇੱਥੇ ਜਾਂਦੇ ਹਾਂ ਤਾਂ ਸ਼ਾਇਦ ਇਸ ਸਥਾਨ ਦੀ ਵਿਸ਼ੇਸ਼ਤਾ ਤੋਂ ਵਾਂਝੇ ਰਹਿ ਜਾਂਦੇ ਹਾਂ। ਪਰ ਜਦੋਂ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਦੇ ਭਾਣੇ ਨੂੰ ਮਿੱਠਾ ਮੰਨਦੇ ਹੋਏ ਗੁਰੂ ਦੀ ਰਜ਼ਾ ਵਿੱਚ ਰਾਜੀ ਹੋ ਕੇ ਜਦੋਂ ਇਸ ਸਥਾਨ ਤੇ ਜਾਂਦੇ ਹਨ ਸੰਗਤ ਜੀ, ਤਾਂ ਮਨ ਨੂੰ ਇੱਕ ਐਸੀ ਸ਼ਾਂਤੀ ਮਿਲਦੀ ਹੈ ਕਿ ਉਹ ਸ਼ਾਂਤੀ ਦੁਨੀਆ ਦੇ ਜੇਕਰ ਸਾਰੇ ਪਦਾਰਥ ਵੀ ਇਕੱਠੇ ਕਰ ਲਈਏ ਤਾਂ ਉਸ ਦੀ ਬਰਾਬਰੀ ਨਹੀਂ ਹੋ ਸਕਦੀ। ਉਹ ਸ਼ਾਂਤੀ ਦਾ ਭਾਵ, ਉਹ ਆਨੰਦ ਦਾ ਭਾਵ ਇਸ ਸਥਾਨ ਤੇ ਜਾ ਕੇ ਹੀ ਪਤਾ ਲੱਗਦਾ ਹੈ। ਆਪਾਂ ਪਿਛਲੇ ਦਿਨ ਵੀ ਖਬਰਾਂ ਸੁਣਦੇ ਹਾਂ, ਕਿਸੇ ਨਾ ਕਿਸੇ ਤਰ੍ਹਾਂ ਲੋਕ ਇਸ ਸਥਾਨ ਤੇ ਆ ਕੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਵਿਵਾਦ ਖੜਾ ਕਰ ਦਿੰਦੇ ਹਨ ਕਿ ਅਸੀਂ ਵੀ ਕਈ ਵਾਰੀ ਹੈਰਾਨ ਹੋ ਜਾਂਦੇ ਹਾਂ ਕਿ ਜਿਸ ਸਥਾਨ ਤੇ ਅਸੀਂ ਇੰਨਾ ਡਰ ਰੱਖ ਕੇ ਜਾਂਦੇ ਹਾਂ, ਜਿਸ ਸਥਾਨ ਦਾ ਅਸੀਂ ਇੰਨਾ ਸਤਿਕਾਰ ਕਰਦੇ ਹਾਂ, ਕਿ ਕੋਈ ਕਿੱਦਾਂ ਇਸ ਸਥਾਨ ਤੇ ਆ ਕੇ ਇੰਨਾ ਬੇਬਾਕ ਤਰੀਕੇ ਨਾਲ ਕੁਝ ਵੀ ਕਰ ਸਕਦਾ ਹੈ।
ਅਸੀਂ ਇਸ ਸਥਾਨ ਤੇ ਜਾ ਕੇ ਸੰਗਤ ਜੀ ਨਤਮਸਤਕ ਹੁੰਨੇ ਹਾਂ, ਧੰਨ ਗੁਰੂ ਰਾਮਦਾਸ ਜੀ ਅੱਗੇ ਜੋਦੜੀਆਂ ਕਰਦੇ ਹਾਂ, ਬੇਨਤੀਆਂ ਕਰਦੇ ਹਾਂ ਕਿ ਹੇ ਅਕਾਲ ਪੁਰਖ ਜੀ, ਸਾਨੂੰ ਆਪਣੇ ਚਰਨਾਂ ਨਾਲ ਜੋੜੋ, ਆਪਣੀ ਪ੍ਰੀਤ ਬਖਸ਼ੋ, ਆਪਣੇ ਦਰਸ਼ਨ ਦਿਦਾਰੇ ਬਖਸ਼ੋ। ਸੰਗਤ ਜੀ, ਗੁਰੂ ਮਹਾਰਾਜ ਇੱਥੇ ਹਾਜ਼ਰ ਨਾਜ਼ਰ ਹਨ। ਸ਼ਹੀਦਾਂ ਸਿੰਘਾਂ ਦਾ ਇਸ ਸਥਾਨ ਤੇ ਪਹਿਰਾ ਰਹਿੰਦਾ ਹੈ। ਸਾਡੇ ਗੁਰੂ ਮਹਾਰਾਜ ਜੀ ਦਾ ਵਸਾਇਆ ਹੋਇਆ ਸਥਾਨ ਹੈ। ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਇਸ ਅੰਮ੍ਰਿਤ ਸਰੋਵਰ ਦੀ ਖੁਦਵਾਈ ਸ਼ੁਰੂ ਕਰਵਾਈ ਸੀ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਅੰਮ੍ਰਿਤ ਸਰੋਵਰ ਨੂੰ ਪੱਕਾ ਕਰਵਾਇਆ ਤੇ ਸਰੋਵਰ ਦੇ ਵਿਚਾਲੇ ਜਿੱਥੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਧੰਨ ਗੁਰੂ ਰਾਮਦਾਸ ਜੀ ਮਹਾਰਾਜ ਭਗਤੀ ਕਰਿਆ ਕਰਦੇ ਸਨ, ਇਸ ਸਰੋਵਰ ਦੇ ਵਿਚਾਲੇ ਸ੍ਰੀ ਹਰਿਮੰਦਰ ਸਾਹਿਬ ਦੀ ਸਥਾਪਨਾ ਕੀਤੀ। ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ। ਇੱਥੇ ਬਾਬਾ ਬੁੱਢਾ ਜੀ ਦਾ ਸਥਾਨ ਹੈ। ਇੱਥੇ ਬੀਬੀ ਰਜਨੀ ਦਾ ਵੀ ਸਥਾਨ ਬਣਿਆ ਹੋਇਆ ਹੈ ਸੰਗਤ ਜੀ, ਉਹ ਬੇਰੀ ਮੌਜੂਦ ਹੈ। ਬਹੁਤ ਸਾਰੇ ਸਥਾਨ ਹਨ ਇੱਥੇ ਜੋ ਇਤਿਹਾਸ ਨਾਲ ਸਾਨੂੰ ਜੋੜਦੇ ਹਨ, ਸਾਡੇ ਮਨ ਉੱਤੇ ਇੱਕ ਡੂੰਘੀ ਛਾਪ ਛੱਡਦੇ ਹਨ। ਇਸ ਸਥਾਨ ਤੇ ਕਰਾਮਾਤਾਂ ਆਮ ਹੀ ਵਾਪਰਦੀਆਂ ਹਨ। ਕਈ ਕਰਾਮਾਤਾਂ ਦਾ ਤਾਂ ਸਾਨੂੰ ਪਤਾ ਲੱਗ ਜਾਂਦਾ ਹੈ, ਪਰ ਸੰਗਤ ਜੀ ਕਈ ਸ਼ਰਧਾਲੂਆਂ ਨੂੰ ਪ੍ਰਤੱਖ ਅਰਦਾਸ ਕਰਨ ਦੇ ਨਤੀਜੇ ਮਿਲਦੇ ਹਨ। ਜੋ ਇੱਕ ਮਨ ਇੱਕ ਚਿੱਤ ਹੋ ਕੇ ਇਸ ਸਥਾਨ ਤੇ ਜਾਂਦਾ ਹੈ, ਉਹ ਕਦੇ ਵੀ ਖਾਲੀ ਝੋਲੀ ਲੈ ਕੇ ਵਾਪਸ ਨਹੀਂ ਪਰਤਿਆ। ਜਿੰਨੀ ਉਸ ਦੀ ਮੰਗ ਹੁੰਦੀ ਹੈ, ਗੁਰੂ ਮਹਾਰਾਜ ਉਸ ਨੂੰ ਉਸ ਤੋਂ ਦੁੱਗਣਾ ਦੇ ਕੇ ਵਾਪਸ ਤੋਰਦੇ ਹਨ। ਸਾਡੇ ਗੁਰੂ ਸਾਹਿਬਾਨ ਜੀ ਦਾ ਇਸ ਸਥਾਨ ਤੇ ਪਹਿਰਾ ਹੈ, ਸਾਡੇ ਸਿੰਘ ਸ਼ਹੀਦਾਂ ਦਾ ਇਸ ਸਥਾਨ ਤੇ ਪਹਿਰਾ ਹੈ। ਸੰਗਤ ਜੀ, ਇੱਕ ਵਾਰੀ ਜ਼ਰੂਰ ਇਸ ਸਥਾਨ ਤੇ ਜਾ ਕੇ ਨਤਮਸਤਕ ਹੋਈਏ। ਪਰ ਜਦੋਂ ਵੀ ਇਸ ਸਥਾਨ ਤੇ ਜਾਈਏ, ਇੱਕ ਥੋੜ੍ਹੇ ਜਿਹੇ ਸੰਗਤ ਜੀ ਜ਼ਰੂਰ ਸਾਵਧਾਨੀ ਵਰਤੀਏ, ਬਿਨਾਂ ਕਿਸੇ ਹਾਸੇ ਖੇਡੇ ਤੋਂ ਇੱਕ ਵਾਰ ਮਨ ਨੂੰ ਸ਼ਾਂਤ ਜਿਹਾ ਰੱਖ ਕੇ, ਸੰਸਾਰ ਤੋਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਜਦੋਂ ਇਸ ਸਥਾਨ ਤੇ ਨਤਮਸਤਕ ਹੋਵਾਂਗੇ ਤਾਂ ਸਾਨੂੰ ਉਸ ਵਿਚਾਰਧਾਰਾ ਦਾ ਪਤਾ ਲੱਗੇਗਾ ਜਿਸ ਦੇ ਨਾਲ ਗੁਰੂ ਮਹਾਰਾਜ ਸਾਨੂੰ ਜੋੜ ਕੇ ਗਏ ਹਨ। ਭਾਵੇਂ ਪਰਮਾਤਮਾ ਸਾਰੇ ਥਾਂ ਮੌਜੂਦ ਹੈ ਸੰਗਤ ਜੀ, ਪਰ ਇਹ ਸਥਾਨ ਗੁਰੂ ਮਹਾਰਾਜ ਜੀ ਦੇ ਹੱਥੀਂ ਵਸਾਇਆ ਹੋਇਆ ਹੈ।
ਜੁਗੋ ਜੁਗ ਅਟੱਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਵੀ ਇਸ ਸਥਾਨ ਦਾ ਨਾਮ ਆਉਂਦਾ ਹੈ। ਗੁਰੂ ਮਹਾਰਾਜ ਸਾਡੇ ਉੱਤੇ ਕਿਰਪਾ ਕਰਨ, ਸਾਨੂੰ ਇਸ ਸਥਾਨ ਦੇ ਦਰਸ਼ਨ ਦਿਦਾਰਿਆਂ ਦੀ ਦਾਤ ਬਖਸ਼ਣ। ਅਸੀਂ ਅਰਦਾਸ ਵਿੱਚ ਵੀ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਇਸ਼ਨਾਨ ਦੀ ਮੰਗ ਕਰਦੇ ਹਾਂ। ਸੰਗਤ ਜੀ, ਅੰਮ੍ਰਿਤ ਵੇਲੇ ਇਸ ਅਸਥਾਨ ਤੋਂ ਹੀ ਹੁਕਮਨਾਮਾ ਸਰਵਣ ਕਰਦੇ ਹਾਂ। ਜਦੋਂ ਮੱਥਾ ਟੇਕਣ ਦੇ ਲਈ ਅਸੀਂ ਲਾਈਨ ਵਿੱਚ ਲੱਗਦੇ ਹਾਂ ਤਾਂ ਕਈ ਵਾਰ ਬਹੁਤ ਹੀ ਸੰਗਤ ਹੋਣ ਕਰਕੇ ਕਈ ਵਾਰ ਧੱਕਾ ਵੀ ਸਾਨੂੰ ਲੱਗ ਜਾਂਦਾ ਹੈ। ਤਾਂ ਸੰਗਤ ਜੀ, ਕਦੇ ਵੀ ਮਨ ਵਿੱਚ ਕ੍ਰੋਧ ਨਾ ਲੈ ਕੇ ਆਈਏ, ਗੁੱਸਾ ਨਾ ਕਰੀਏ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰੀਏ ਅਤੇ ਕਤਾਰ ਵਿੱਚ ਲੱਗ ਕੇ ਨਿਮਰਤਾ ਸਹਿਤ ਮੱਥਾ ਟੇਕੀਏ। ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਕੇ ਸਾਰੇ ਦੁੱਖ ਰੋਗ ਦੂਰ ਹੋ ਜਾਂਦੇ ਹਨ। ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ। ਸੰਸਾਰ ਦੇ ਹਰ ਇੱਕ ਕੋਨੇ ਤੋਂ ਸੰਗਤਾਂ ਇਸ ਸਥਾਨ ਤੇ ਨਤਮਸਤਕ ਹੁੰਦੀਆਂ ਹਨ ਅਤੇ ਉਹਨਾਂ ਦੇ ਮੁਖ ਵਿੱਚੋਂ ਵੀ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਨਿਕਲਦਾ ਹੈ। ਸਾਰੇ ਹੀ ਧਾਰਮਿਕ ਸਥਾਨ ਸਤਿਕਾਰਯੋਗ ਹਨ, ਪਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਸਿੱਖ ਧਰਮ ਵਿੱਚ ਇੱਕ ਵਿਸ਼ੇਸ਼ ਥਾਂ ਹੈ। ਸਿੱਖ ਆਪਣੀ ਅਰਦਾਸ ਵਿੱਚ ਵੀ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਦਿਦਾਰੇ ਅਤੇ ਅੰਮ੍ਰਿਤ ਸਰੋਵਰ ਦੇ ਇਸ਼ਨਾਨ ਦੀ ਮੰਗ ਕਰਦਾ ਹੈ। ਅਗਲੀ ਵੀਡੀਓ ਵਿੱਚ ਨਵੇਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਅਤੇ ਇਤਿਹਾਸ ਨਾਲ ਸਾਂਝ ਪਾਵਾਂਗੇ। ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ, ਗੁਰੂ ਮਹਾਰਾਜ ਜੀ ਬਖਸ਼ਣਯੋਗ ਹਨ। ਅਗਲੀ ਵੀਡੀਓ ਵਿੱਚ ਫੇਰ ਹਾਜ਼ਰੀ ਭਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।